Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਮੁੜ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਨੂੰ ਹੁਲਾਰਾ ਦਿੱਤਾ, ਜਿਸ ਦੇ ਚੱਲਦਿਆਂ ਵੱਖ-ਵੱਖ ਥਾਵਾਂ ਤੋਂ ਪੰਜਾਬ ਸਰਕਾਰ ਬਜ਼ੁਰਗਾਂ ਦੇ ਜਥੇ ਨੂੰ ਤੀਰਥ ਯਾਤਰਾ ਦੇ ਲਈ ਰਵਾਨਾ ਕਰ ਰਹੀ ਹੈ ਤੇ ਇਸ ਦੇ ਚੱਲਦਿਆਂ ਅੱਜ ਮੋਹਾਲੀ ਤੋਂ ਇਹ ਜਥਾ ਰਵਾਨਾ ਹੋਇਆ। ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਮੋਹਾਲੀ ਫੇਸ ਛੇ ਦੁਰਗਾ ਨਾਰਾਇਣ ਮੰਦਿਰ ਤੋਂ ਸ਼ਰਧਾਲੂਆਂ ਦੇ ਜਥੇ ਨੂੰ ਧਾਰਮਿਕ ਯਾਤਰਾ ਦੇ ਲਈ ਰਵਾਨਾ ਕੀਤਾ। ਇਹ ਸ਼ਰਧਾਲੂ ਸ਼੍ਰੀ ਖਾਟੂ ਸ਼ਾਮ ਰਾਜਸਥਾਨ ਵਿਖੇ ਮੱਥਾ ਟੇਕਣਗੇ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਨੇ ਜਥੇ ਨੂੰ ਹਰੀ ਝੰਡੀ ਦੇ ਕੇ ਜਦੋਂ ਰਵਾਨਾ ਕੀਤਾ ਤਾਂ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜੋ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ, ਉਸ ਦਾ ਉਦੇਸ਼ ਇੱਕ ਹੀ ਹੈ ਕਿ ਪੰਜਾਬ ਸਰਕਾਰ ਸਾਰੇ ਧਰਮਾਂ ਦਾ ਮਾਣ ਸਤਿਕਾਰ ਕਰਦੀ ਹੈ, ਸਾਰੇ ਧਰਮਾਂ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਯਾਤਰਾ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਭੇਜਿਆ ਜਾਵੇਗਾ। ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਬਜ਼ੁਰਗਾਂ ਦੇ ਵਿੱਚ ਖਾਸ ਕਰਕੇ ਗੱਲ ਹੁੰਦੀ ਹੈ ਕਿ ਬਜ਼ੁਰਗ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ, ਪਰ ਕੁਝ ਕਾਰਨਾਂ ਕਰਕੇ ਉਹ ਦਰਸ਼ਨ ਨਹੀਂ ਕਰ ਸਕਦੇ। ਇਸ ਕਰਕੇ ਪੰਜਾਬ ਸਰਕਾਰ ਦੇ ਵੱਲੋਂ ਜੋ ਉਪਰਾਲਾ ਕੀਤਾ ਗਿਆ, ਉਹ ਬਜ਼ੁਰਗਾਂ ਦੇ ਲਈ ਬੇਹੱਦ ਲਾਹੇਵੰਦ ਸਾਬਤ ਹੋਵੇਗਾ।
ਸ਼ਾਮ ਜਿਹੜੀ ਤੀਰਥ ਯਾਤਰਾ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਲੋਕਾਂ ਦੀ ਚੁਣੀ ਹੋਈ ਪਾਰਟੀ ਹੈ ਤੇ ਲੋਕਾਂ ਦੀ ਪਾਰਟੀ ਹੈ, ਆਮ ਬੰਦਿਆਂ ਦੀ ਪਾਰਟੀ ਹੈ, ਜਿਹੜੀ ਹਮੇਸ਼ਾ ਆਮ ਆਦਮੀ ਪਾਰਟੀ ਬਾਰੇ ਸੋਚਦੀ ਆ। ਔਰ ਉਸੇ ਸੋਚ ਦੇ ਤਹਿਤ ਅੱਜ ਜਿਹੜਾ ਇਹ ਤੀਰਥ ਯਾਤਰਾ ਜਿਹੜੀ ਜਾ ਰਹੀ ਹੈ ਔਰ ਉਸੇ ਸੋਚ ਕਰਕੇ ਮੁੱਖ ਮੰਤਰੀ ਸਾਹਿਬ ਨੇ ਇਸ ਤੀਰਥ ਯਾਤਰਾ ਸ਼ੁਰੂ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚੋਂ ਗੁਰਦੁਆਰਾ ਸਾਹਿਬ ਜਿਹੜੇ ਇਤਿਹਾਸਕ ਨੇ ਤੇ ਮੰਦਿਰ ਨੇ ਜਿਹੜੇ ਇਤਿਹਾਸਕ ਨੇ, ਉਹਨਾਂ ਵਿੱਚ ਇਹ ਤੀਰਥ ਯਾਤਰਾ ਜਾ ਰਹੀ ਹੈ। ਔਰ ਆਮ ਆਦਮੀ ਪਾਰਟੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਲੋਕਾਂ ਲਈ ਸੋਚਦੇ ਨੇ, ਲੋਕਾਂ ਨੂੰ ਕੀ ਚਾਹੀਦਾ, ਆਮ ਲੋਕ ਕਿਹਦੇ ਵਿੱਚ ਖੁਸ਼ ਨੇ, ਆਮ ਲੋਕਾਂ ਦੀਆਂ ਕੀ ਜ਼ਰੂਰਤਾਂ ਨੇ, ਆਮ ਲੋਕਾਂ ਦੀਆਂ ਕੀ ਇੱਛਾਵਾਂ ਨੇ, ਉਹਦੇ ਬਾਰੇ ਸੋਚਦੇ ਤੇ ਉਹਦੇ ਤੇ ਪੂਰਾ ਉਤਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਕਰਦੇ ਨੇ। ਔਰ ਉਸੇ ਤਹਿਤ ਅਸੀਂ ਇਹ ਸਾਰਾ ਜਿਹੜਾ, ਭਾਵੇਂ ਉਹ ਬਿਜਲੀ ਦੇ ਬਿੱਲ ਮਾਫ ਕੀਤੇ ਨੇ, ਭਾਵੇਂ ਰੁਜ਼ਗਾਰ ਦੇ ਰਹੇ ਹਾਂ, ਭਾਵੇਂ ਹੋਰ ਵੀ ਜਿਹੜੇ ਯੋਜਨਾਵਾਂ ਨੇ ਉਹ ਲੋਕ ਪੱਖੀ ਨੇ ਜਿਹੜੀਆਂ ਉਹ ਕਰ ਰਹੇ ਹਾਂ, ਉਹਦੇ ਤਹਿਤ ਅਸੀਂ ਇਹ ਸਾਰਾ ਇੱਛਾਵਾਂ ਦੀ, ਲੋਕਾਂ ਦੀਆਂ ਇੱਛਾਵਾਂ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਸੇ ਤਹਿਤ ਜਿਹੜੀ ਅੱਜ ਇਹ ਤੀਰਥ ਯਾਤਰਾ ਜਾ ਰਹੀ ਹੈ ਤੇ ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਮੈਂ ਅਰਦਾਸ ਕਰਦਾ ਵੀ ਇਹਨਾਂ ਦੀ ਯਾਤਰਾ ਜਿਹੜੀ ਸਫਲ ਹੋਵੇ ਤੇ ਜੋ ਮਨੋਕਾਮਨਾ ਇਹ ਲੈ ਕੇ ਜਾ ਰਹੇ ਆ ਅੱਜ ਅੱਜ ਮੰਦਿਰ ਦੇ ਦਰਸ਼ਨ ਕਰਨ ਵਾਸਤੇ, ਉਹ ਇਹਨਾਂ ਦੀਆਂ ਮਨੋਕਾਮਨਾ ਉਹ ਪੂਰੀਆਂ ਹੋਣ।
ਸਰਕਾਰ ਨੇ ਇੱਕ ਟ੍ਰੇਨ ਸ਼ੁਰੂ ਕਰੀ ਸੀ, ਉਹ ਬੰਦ ਹੋ ਗਈ, ਕੀ ਕਾਰਨ ਸੀ?
ਹੈ ਜੀ?
ਸਰਕਾਰ ਨੇ ਟ੍ਰੇਨ ਵੀ ਸ਼ੁਰੂ ਕਰੀ ਸੀ, ਉਹ ਬੰਦ ਹੋ ਗਈ, ਤਾਂ ਕੀ ਕਾਰਨ?
ਹਾਂ। ਕੀ ਸ਼ੁਰੂ ਕੀਤੀ?
ਸਰਕਾਰ ਨੇ ਟ੍ਰੇਨ ਸ਼ੁਰੂ ਕਰੀ।
ਟ੍ਰੇਨ ਸ਼ੁਰੂ ਕੀਤੀ ਸੀ, ਅੱਛਾ ਅੱਛਾ। ਉਹ ਅਸਲ ਦੇ ਵਿੱਚ ਗੱਲ ਇਹ ਆ ਵੀ ਸਰਕਾਰ ਨੇ ਤਾਂ ਸਹੀ ਨੀਤ ਨਾਲ ਸਾਰਾ ਕੰਮ ਸ਼ੁਰੂ ਕੀਤਾ ਸੀ, ਪਰ ਹੁਣ ਸੈਂਟਰ ਦੀ ਥੋੜ੍ਹੀ ਜਿਹੀ ਸਾਡੇ ਸਹਿਯੋਗ ਘੱਟ ਹੋਣ ਕਰਕੇ ਸਾਨੂੰ ਉਹਨਾਂ ਨੇ ਟ੍ਰੇਨਾਂ ਦਿੱਤੀਆਂ ਨਹੀਂ ਹੈਗੀਆਂ। ਰੇਲਵੇ ਵਿਭਾਗ ਨੇ ਕਹਿ ਤਾ ਵੀ ਸਾਡੇ ਕੋਲ ਵਾਧੂ ਟ੍ਰੇਨਾਂ ਨਹੀਂ ਹਨ, ਤੇ ਫਿਰ ਅਸੀਂ ਹੁਣ ਕੁਝ ਕਰ ਨਹੀਂ ਸਕਦੇ ਹੈਗੇ। ਮੁੱਖ ਮੰਤਰੀ ਤਾਂ ਇੱਥੇ ਤੱਕ ਵੀ ਸ਼ਾਇਦ ਸੋਚ ਰਹੇ ਨੇ ਵੀ ਹੋਰ ਵੀ ਕੋਈ ਬਦਲਵਾਂ ਪ੍ਰਬੰਧ ਕਰਕੇ ਉਹਨਾਂ ਨੂੰ ਜ- ਜਿਹੜੇ ਧਾਮ ਨੇ, ਜਿਹੜੇ ਇਤਿਹਾਸਕ ਗੁਰਦੁਆਰੇ ਨੇ ਜਾਂ ਮੰਦਿਰ ਨੇ ਜਾਂ ਧਾਮ ਨੇ, ਉਹਨਾਂ ਦੇ ਦਰਸ਼ਨ ਕਰਵਾਏ ਜਾਣ। ਬਹੁਤ ਜਲਦੀ ਇਹ ਜਿਹੜੀ ਸਕੀਮ ਆ, ਮੇਰੇ ਖਿਆਲ ਉਹ ਲੈ ਕੇ ਆਉਣਗੇ ਲੋਕਾਂ।
ਮੇਰਾ ਜੀ ਬਲਵਿੰਦਰ ਕੌਰ।
ਅੱਜ ਯਾਤਰਾ ਤੇ ਚੱਲੇ ਹਾਂ, ਕੀ ਕਹਿਣਾ ਚਾਹੁੰਦੇ ਆ ਪੰਜਾਬ
ਹੈ ਬੜੀ ਖੁਸ਼ੀ ਹੈ।
ਸਾਨੂੰ ਬਹੁਤ ਖੁਸ਼ੀ ਹੈ ਜੀ ਅਸੀਂ ਜਾ
ਯਾਤਰਾ ਜਾਂਦੇ ਵਾ, ਆਮ ਪਾਰਟੀ ਨੇ ਇਹ ਬਹੁਤ ਵਧੀਆ ਕੰਮ ਕਰਿਆ ਕਿ ਜਿਹੜੇ ਯਾਤਰਾ ਵਾਸਤੇ ਸੰਗਤ ਨੂੰ ਬਹੁਤ ਤਕੜੀ ਫੈਸਿਲਿਟੀ ਦਿੱਤੀ ਹੈ। ਅਸੀਂ ਬਹੁਤ ਖੁਸ਼ ਹਾਂ।
ਕੀ ਨਾਂ ਜੀ?
ਰਾਜ ਰਾਣੀ ਜੀ।
ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਆਮ ਆ- ਆਦਮੀ ਪਾਰਟੀ ਹੈ, ਉਹਨੇ ਸਾਨੂੰ ਇਹ ਯ- ਜਿਹੜੀ ਯਾਤਰਾ ਦਾ ਮੌਕਾ ਦਿੱਤਾ ਹੈ, ਅਸੀਂ ਬਹੁਤ ਖੁਸ਼ ਹਾਂ। ਵੈਸੇ ਵੀ ਪੰਜਾਬ ਦੇ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ ਹੈ ਪਹਿਲਾਂ ਵੀ, ਜਿਵੇਂ ਕਿ ਸਾਨੂੰ ਬਿਜਲੀ ਤੋਂ ਰਾਹਤ ਮਿਲੀ ਹੈ, ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਕੰਮ ਕੀਤੇ ਹੈ। ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਇਸ ਤੋਂ ਪਹਿਲਾਂ ਵੀ ਗਏ ਕਦੀ ਯਾਤਰਾ ਤੇ?
ਇਸ ਤੋਂ ਪਹਿਲਾਂ ਨਹੀਂ ਗਏ ਅਸੀਂ ਕਦੀ ਸਰਕਾਰ ਦੇ ਨਾਲ ਯਾਤਰਾ ਜੀ, ਇਹ ਤਾਂ ਪਹਿਲੀ ਵਾਰ ਕਰਵਾ ਰਹੇ ਹਾਂ।